ਖੇਤਾਂ 'ਚ ਕੰਮ ਕਰਦੇ ਆ, ਜੇ ਕਿਸਾਨ ਖੇਤਾਂ 'ਚ ਕੰਮ ਕਰਦੇ ਆ ਭਗਵੰਤ ਮਾਨ ਸਿਆਂ, ਤੇ ਫੇਰ ਹੀ ਦੇਸ਼ ਦਾ ਭੰਡਾਰ ਭਰਦਾ। ਅੱਜ ਬੈਠੇ ਜੇ ਕੋਈ ਵੀ ਅੱਜ ਮੇਰਾ ਵੀਰ ਖਲੋਤਾ ਨਜ਼ਰ ਨਾ ਆਵੇ ਸਭਾ ਵਲੰਟੀਅਰਾਂ ਤੋਂ, ਪ੍ਰਸ਼ਾਸਨ ਨੂੰ ਵੀ ਪਤਾ ਲੱਗ ਜੇ ਕਿ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ, ਇਹਨਾਂ ਦਾ ਇੱਕ ਜ਼ਾਬਤਾ ਵਾ, ਇੱਕ ਸੰਵਿਧਾਨ ਆ। ਅਸੀਂ ਸੰਵਿਧਾਨ 'ਚ ਰਹਿ ਕੇ ਕੰਮ ਕਰਦੇ ਆ। ਅੱਜ ਦੀ ਜਿਹੜੀ ਕਾਲ ਦਿੱਤੀ ਆ, ਪੂਰੇ ਪੰਜਾਬ ਦੇ ਵਿੱਚ ਦਿੱਤੀ ਆ ਭਾਈ, ਇੱਕ ਦਿਨ ਦੀ ਦਿੱਤੀ ਆ। ਤੁਸੀਂ ਸੋਸ਼ਲ ਮੀਡੀਆ ਤੇ ਮੱਧ ਪ੍ਰਦੇਸ਼ ਦੀ ਵੀਡੀਓ ਪਾਈ ਸੀ, ਜਿੱਥੇ ਪ੍ਰਾਈਵੇਟ ਬੱਤੀ ਹੋ ਗਈ ਆ, ਉਹਨੇ ਆਪਣੇ ਪ੍ਰਾਈਵੇਟ ਸਿਕਿਉਰਿਟੀ ਗਾਰਡ ਵੀਰੋ ਰੱਖੇ ਹੋਏ ਆ, ਰਫਲਾਂ ਲੈ ਕੇ ਆਉਣਗੇ, ਤੁਹਾਡੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਵਾਉਣਗੇ। ਆ ਦੇਖਿਆ ਜਿਹੜੀਆਂ ਚੀਜ਼ਾਂ ਪ੍ਰਾਈਵੇਟ ਆ, ਆ ਸ਼ਰਾਬ ਦੇ ਠੇਕੇ ਪ੍ਰਾਈਵੇਟ ਕਰਿੰਦੇ ਵੇਖੀਏ ਬੋਲਦੇ, ਜਦੋਂ ਘਰਾਂ ਚ ਆਉਂਦੇ ਕੀ ਲਫ਼ਜ਼ ਬੋਲਦੇ ਆ। ਜੇ ਅੱਜ ਤੁਸੀਂ ਇਕੱਠੇ ਨਹੀਂ ਹੁੰਦੇ, ਇਹ ਕੋਈ ਜ਼ਮੀਨ ਦੀ ਲੜਾਈ ਨਹੀਂ ਹੈਗੀ ਕਿ ਕਹਿ ਦਿਓ ਕਿਸਾਨ ਜਾ ਕੇ ਲੜ ਲੈਣਗੇ। ਇਹ ਲੜਾਈ ਉਹਦੀ ਆ ਜਿਹੜਾ ਏਸੀ ਥੱਲੇ ਸੌਂਦਾ, ਇਹ ਲੜਾਈ ਉਹਦੀ ਆ ਉਹ ਜਿਹੜਾ ਪਾਣੀ ਦਾ ਘੁੱਟ ਵੀ ਪੀਂਦਾ। ਅੱਜ ਇੱਥੇ ਸੀਆਈਡੀ ਨੂੰ ਨੋਟ ਕਰਾਉਣਾ ਚਾਹੁੰਦੇ ਆ ਕਿ ਭਾਈ ਜੇ ਚਿੱਪ ਵਾਲੇ ਮੀਟਰ ਲਾਉਣੇ ਆ ਤੇ ਤੁਹਾਨੂੰ ਦੁਬਾਰਾ ਜਲਿਆਂਵਾਲੇ ਬਾਗ ਵਾਲਾ ਇਤਿਹਾਸ ਵਰਤਣਾ ਪਊਗਾ। ਤੁਸੀਂ ਜੋ ਜਲਿਆਂਵਾਲੇ ਬਾਗ ਦੇ ਵਿੱਚ ਕੀਤਾ ਸੀ, ਉਹੀ ਤੁਹਾਨੂੰ ਜੇ ਚਿੱਪ ਵਾਲੇ ਮੀਟਰ ਲਾਉਣੇ ਆ ਤੇ ਇੱਥੇ ਕਰਨਾ ਪਊਗਾ। ਇਹ ਪੰਜਾਬ ਸਰਕਾਰ ਨੂੰ ਫੈਸਲਾ ਵਾਪਸ ਲਵੇ। ਅਸੀਂ ਕਹਿੰਦੇ ਆ ਕਿ ਉੱਨੀ ਸੌ ਅਠਤਾਲੀ ਵਾਲਾ ਜੋ ਬਿਜਲੀ ਸੋਧ ਐਕਟ ਆ, ਉਹ ਲਿਆਂਦਾ ਜਾਵੇ। ਅਸੀਂ ਕਹਿਣਾ ਚਾਹੁੰਦੇ ਆ ਕਿ ਬਿਜਲੀ ਫਰੀ ਨਹੀਂ ਚਾਹੀਦੀ, ਸਾਨੂੰ ਯੂਨਿਟ ਦਿੱਤੇ ਜਾਣ ਜੋ ਪੰਜਾਬ ਜਦੋਂ ਇਲੈਕਸ਼ਨ ਆਉਂਦੀਆਂ ਉਹਦੇ ਚ ਦਿੰਦੇ ਆ। ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜੋ ਬਿਜਲੀ ਕਰਮਚਾਰੀਆਂ ਦੀ ਘਾਟ ਆ, ਜੋ ਬਿਜਲੀ ਕਰਮਚਾਰੀਆਂ ਦੀ ਘਾਟ ਆ, ਪੰਜਾਬ ਸਰਕਾਰ ਬਿਜਲੀ ਮਹਿਕਮੇ 'ਚ ਭਰਤੀ ਕਰਕੇ ਉਹ ਘਾਟਾਂ ਪੂਰੀਆਂ ਕਰੇ। ਕਿਉਂ ਕੰਮ ਨਹੀਂ ਉਹਨੇ ਕਰਨਾ? ਜੇ ਉਹ ਕੰਮ ਕਰਦੀ ਆ ਤੇ ਫਿਰ ਭਰਾਵੋ ਉੱਥੇ ਤੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਰੋਜ਼ਗਾਰ ਮਿਲ ਜਾਂਦਾ। ਇਹ ਨਹੀਂ ਚਾਹੁੰਦੀਆਂ ਸਰਕਾਰਾਂ, ਇਹ ਸਾਡੇ ਹੱਥ 'ਚ ਠੂਠਾ ਫੜਾਉਣਾ ਚਾਹੁੰਦੀਆਂ ਕਿ ਠੂਠਾ ਫੜ ਕੇ ਇਹਨਾਂ ਨੂੰ ਮੰਗਤੇ ਬਣਾ ਦਈਏ। ਅਸੀਂ ਕਹਿਣਾ ਚਾਹੁੰਦੇ ਅਸੀਂ ਮੰਗਤੇ ਨਹੀਂ ਬਣਾਂਗੇ, ਅਸੀਂ ਉਹਨਾਂ ਦੇ ਵਾਰਸ ਹਾਂ ਉਹ ਜਿੰਨਾ ਹੱਥ ਨਾਲ ਸ਼ੇਰ ਦੇ ਚੁਬਾਰੇ ਪਾੜ ਦਿੱਤੇ। ਤੇ ਬਿਜਲੀ ਬਿੱਲ ਤੁਸੀਂ ਕੀ ਲਿਆਓਗੇ, ਅਸੀਂ ਉਹ ਵੀ ਰੋਕ ਦਿਆਂਗੇ। ਪਹਿਲਾਂ ਕਈਆਂ ਦੇ ਸਵਾਲ ਉੱਠੇ ਕਿ।